ਇਦਾਂ ਸੱਜ ਕੇ ਆਉਣਾ, ਅਸੀਂ ਅਸੀਂ ਉੱਥੇ ਵੀ ਮੁਕਾਬਲਾ ਕਰਾਉਣਾ ਹੈ।
ਕੈਨੇਡਾ ਬਰੈਂਪਟਨ ਦੇ ਵਿੱਚ ਧੀਆਂ ਦਾ ਮੇਲਾ ਕਰਵਾਇਆ ਗਿਆ। ਵੈਸੇ ਨਾ ਬਹੁਤ ਚੰਗਾ ਲੱਗਦਾ ਹੈ ਕੈਨੇਡਾ 'ਚ ਜਦੋਂ ਰਹਿੰਦੇ ਪੰਜਾਬੀ ਆਪਣੇ ਕਲਚਰ ਨੂੰ ਇੰਨਾ ਪਿਆਰ ਕਰਦੇ ਨੇ ਐਂਡ ਉਸ ਧਰਤੀ ਤੇ ਵੀ ਪੰਜਾਬੀ ਕਲਚਰ ਨੂੰ ਅੱਗੇ ਲੈ ਕੇ ਜਾਣ ਦੀ ਜ਼ਿੰਮੇਵਾਰੀ ਨੂੰ ਸਮਝਦੇ ਨੇ ਤੇ ਐਦਾਂ ਦੇ ਪ੍ਰੋਗਰਾਮ ਕਰਾਉਂਦੇ ਨੇ। ਇਸ ਪ੍ਰੋਗਰਾਮ ਦੇ ਵਿੱਚ ਲੇਡੀਜ਼ ਖੂਬ ਤਿਆਰ ਹੋ ਕੇ ਆਈਆਂ, ਖੂਬ ਰੌਣਕਾਂ ਤੇ ਮਹਿਫਲਾਂ ਦੇ ਨਾਲ ਇਸ ਧੀਆਂ ਦੇ ਮੇਲੇ ਨੂੰ ਕਰਵਾਇਆ ਗਿਆ। ਇਸ ਮੇਲੇ ਦੇ ਵਿੱਚ ਹਰ ਏਜ ਦੀ ਲੇਡੀਜ਼ ਨੇ ਖੂਬ ਰੰਗ ਬੰਨ੍ਹਿਆ। ਬਜ਼ੁਰਗ ਮਾਵਾਂ ਨੇ ਵੀ ਗੇਮਸ ਖੇਲ ਕੇ ਤੇ ਖੂਬ ਨੱਚ ਟੱਪ ਕੇ ਇਸ ਦਿਨ ਨੂੰ ਹੋਰ ਯਾਦਗਾਰ ਬਣਾਇਆ। ਜ਼ਰਾ ਸੁਣੋ ਤਾਂ ਕੀ ਕਹਿ ਰਹੀਆਂ ਨੇ ਉੱਥੇ ਦੀ ਲੇਡੀਜ਼।
ਜੀ, ਅ, ਤੀਆਂ ਦਾ ਮੇਲਾ ਤੁਸੀਂ ਦੇਖ ਹੀ ਰਹੇ ਹੋ ਕਿ ਬਹੁਤ ਸਾਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਇੱਥੇ। ਸੋ ਇਹ ਤੁਹਾਨੂੰ ਪਤਾ ਹੀ ਹੈ ਕਿ ਮੇਲੇ ਦੀ ਤਿਆਰੀ ਤਾਂ ਅਸੀਂ ਟੂ ਮੰਥਸ ਪਹਿਲਾਂ ਹੀ ਸਟਾਰਟ ਕਰ ਦਿੰਦੇ ਹਾਂ, ਪਰ ਸਕਸੈਸ ਜਦੋਂ ਮਿਲਦੀ ਹੈ ਤਾਂ ਤੁਹਾਨੂੰ ਬਹੁਤ ਖੁਸ਼ੀ ਹੁੰਦੀ ਹੈ। ਸੋ ਅੱਜ ਤੁਸੀਂ ਦੇਖ ਹੀ ਰਹੇ ਹੋ ਕਿ ਕਿੰਨੀਆਂ ਰੌਣਕਾਂ ਲੱਗੀਆਂ ਨੇ।
ਮੈਨੂੰ ਬਹੁਤ ਅੱਛਾ ਲੱਗ ਰਿਹਾ ਕਿ ਕਿੰਨੀ ਐਕਸਾਈਟਮੈਂਟ ਨਾਲ ਸਾਰੇ ਹੀ ਉਮਰ ਦੀਆਂ ਲੇਡੀਜ਼ ਇੱਥੇ ਪਹੁੰਚੀਆਂ। ਸਾਰਿਆਂ ਦੇ ਮਨ ਦਾ ਉਤਸ਼ਾਹ ਦੇਖਣ ਨੂੰ ਬਣਦਾ ਹੈ। ਸਾਰੇ ਇੰਨੇ ਸੋਹਣੇ ਲੱਗ ਰਹੇ ਹੈ ਔਰ ਸਾਰੇ ਹੀ ਬਹੁਤ ਸਾਰੀਆਂ ਗੇਮਾਂ 'ਚ ਪਾਰਟਿਸਿਪੇਟ ਕਰ ਰਹੇ ਹੈ। Everybody so excited to participate in the games. ਸਾਡਾ ਜਿਹੜਾ ਵਿਰਸਾ ਹੈ ਬਹੁਤ ਉੱਚਾ ਤੇ ਬਹੁਤ ਸੁੱਚਾ ਹੈ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਇੰਡੀਆ ਤੋਂ ਇੰਨੀ ਦੂਰ ਅਸੀਂ ਆਪਣੇ ਬਰੈਂਪਟਨ 'ਚ ਪੰਜਾਬ ਬਣਾਇਆ ਹੋਇਆ ਹੈ। ਜਰਾ ਤੁਸੀਂ ਪਿੱਛੇ ਨਿਗਾਹ ਮਾਰ ਕੇ ਦੇਖੋ, ਸਾਰੇ ਚਿਹਰੇ ਤੁਹਾਨੂੰ ਕਿੰਨੇ ਖੁਸ਼ ਦਿਖਾਈ ਦੇ ਰਹੇ ਹੈ।
ਬਹੁਤ ਵਧੀਆ ਰਿਹਾ। ਐਕਚੁਅਲੀ ਮੀਨੂ ਜੀ ਨੇ ਬਹੁਤ ਵਧੀਆ ਆਰਗੇਨਾਈਜ਼ ਕੀਤਾ ਹੋਇਆ ਵਾ।
ਮੈਨੂੰ ਬਹੁਤ ਵਧੀਆ ਲੱਗਾ। ਮੈਂ ਸਪਾਂਸਰ ਸੀ ਇਸ ਸ਼ੋਅ ਦੀ, ਬਟ ਇੱਥੇ ਆ ਕੇ ਮੇਰਾ ਬਹੁਤ ਹੀ ਦਿਲ ਖੁਸ਼ ਹੋਇਆ ਆਪਣੀਆਂ ਭੈਣਾਂ ਨੂੰ ਵੇਖ ਕੇ, ਕਿੰਨਾ ਸੋਹਣਾ ਸੱਜ ਕੇ ਆਈਆਂ। ਇੱਥੇ ਪੰਜਾਬ ਵਰਗਾ ਮਾਹੌਲ ਕ੍ਰੀਏਟ ਕਰ ਦਿੱਤਾ ਇਹਨਾਂ ਨੇ। ਮੈਨੂੰ ਦੇਖ ਕੇ ਬਹੁਤ ਹੀ ਵਧੀਆ ਲੱਗਾ।
ਬਹੁਤ ਹੀ ਸੋਹਣਾ ਮੇਲਾ ਹੋ ਰਿਹਾ ਹੈ ਔਰ ਬਹੁਤ ਸਾਰੀ ਵੂਮਨ ਸਾਡੀ ਕਮਿਊਨਿਟੀ ਦੀ ਜਿਹੜੀ ਅੱਗੇ ਵੱਧ ਚੜ੍ਹ ਕੇ ਆਈਆਂ ਨੇ।
ਬਹੁਤ ਸ਼ੁਕਰਾਨਾ ਕਰਦੇ ਹਾਂ ਮੀਨੂ ਜੀ ਦਾ ਕਿ ਉਹਨਾਂ ਨੇ ਆਰਗੇਨਾਈਜ਼ ਕੀਤਾ ਇਹ ਤੀਆਂ ਦਾ ਮੇਲਾ ਤੇ ਅਸੀਂ ਸਾਰੇ ਇਕੱਠੇ ਹੋ ਪਾਏ ਤੇ ਅਸੀਂ ਇੱਥੇ ਸਾਰੇ ਜਾਣੇ ਖੁਸ਼ੀ-ਖੁਸ਼ੀ ਨੱਚਦੇ, ਗਾਉਂਦੇ, ਹੱਸਦੇ, ਖੇਡਦੇ ਇੰਜੋਏ ਕਰ ਰਹੇ ਹਾਂ ਮੇਲੇ ਨੂੰ।
ਇਦਾਂ ਸੱਜ ਕੇ ਆਉਣਾ, ਅਸੀਂ ਅਸੀਂ ਉੱਥੇ ਵੀ ਮੁਕਾਬਲਾ ਕਰਾਉਣਾ ਹੈ। ਸੋ ਵਿਸ਼ਾਲੀ ਸ਼ਰਮਾ ਜੀ ਵਿਨਰ ਹੈ, ਪਰ ਤੁਸੀਂ ਵੀ ਖੜੇ ਰਹਿਣਾ ਇੱਥੇ। ਤੁਸੀਂ ਵੀ ਬਹੁਤ ਸੋਹਣਾ ਕੀਤਾ। ਇਹ ਸੈਕਿੰਡ ਵਾਲੇ, ਇਹਨਾਂ ਨੂੰ ਵੀ ਮੈਂ ਕੁਛ ਨਾ ਕੁਛ ਦੇਣਾ ਆ।
ਐਨਰਜੀ ਲੈਵਲ ਜਿਹੜਾ ਨਾ ਉਹ ਨੈਕਸਟ ਲੈਵਲ ਦਾ ਹੀ ਆ। ਇਹਨਾਂ ਨਾਲ ਗੱਲ ਕਰਦੇ ਨਾ ਇੱਕ ਤੁਹਾਡੇ 'ਚ ਐਨਰਜੀ ਆ ਜਾਂਦੀ ਆ। ਆਲਵੇਜ਼ ਬੇਟਾ ਚੱਕ ਦੋ ਫੱਟੇ, ਬਸ ਐਵੇਂ ਬੋਲਦੇ ਆ। ਸੋ ਜੇ ਤੁਸੀਂ ਕਿਸੇ ਨੇ ਕਦੇ ਵੀ ਉਦਾਸ ਹੋਵੋਗੇ ਨਾ, ਇਹਨਾਂ ਨੂੰ ਕਾਲ ਕਰ ਲਓ, ਸਵੇਰੇ ਸਵੇਰੇ।
ਜੀ ਇਸ ਭਾਗਾਂ ਵਾਲੇ ਛੱਜ ਨੂੰ ਤੋੜ ਦਿਓ ਜੀ, ਇਸ ਭਾਗਾਂ ਵਾਲੇ ਛੱਜ ਨੂੰ ਤੋੜ ਦਿਓ ਜੀ, ਇਸ ਭਾਗਾਂ ਵਾਲੇ ਛੱਜ ਨੂੰ।